ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਛੋਟਾ ਵੀਰ ਲਵ ਚੰਨਣ ਕੇ।
ਮੈਂ ਤੁਹਾਡਾ ਆਪਣਾ ਦੇਵ ਗੁਰਦਾਸਪੁਰੀਆ ਜੀ।
ਕੱਲ ਰਾਤੀ ਕਿਸੇ ਵੀਰ ਨੇ ਫੋਨ ਲਾਇਆ ਸੀਗਾ ਬਾਹਰੋਂ ਮੈਨੂੰ ਤੇ ਕਹਿੰਦਾ, ਯਾਰ ਅਸੀਂ ਪੰਜਾਬ ਤੋਂ ਦੂਰ ਆਏ ਆ ਰੋਟੀ ਕਮਾਉਣ ਵਾਸਤੇ, ਤੇ ਸਾਡੇ ਲਈ ਦੋ ਚਾਰ ਲਾਈਨਾਂ ਲਿਖ ਕੇ ਗਾ ਕੇ ਸਾਨੂੰ ਸੈਂਡ ਕਰੀ। ਤੇ ਉਹ ਵੀਰ ਦੀ ਫਰਮਾਇਸ਼ ਪੂਰੀ ਕਰਦੇ ਪਏ ਆ, ਦੋ ਚਾਰ ਲਾਈਨਾਂ ਲਿਖੀਆਂ ਉਸ ਵੀਰ ਲਈ।
ਸੋ ਜੇ ਚੰਗੀਆਂ ਲੱਗਣ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਸਪੋਰਟ ਕਰਿਓ ਸਾਰੇ। ਹਾਂਜੀ।
ਹੂੰ ਹਾਲਾਤਾਂ ਹੱਥੋਂ ਹੋ ਕੇ ਮਜਬੂਰ ਮਿੱਤਰਾ,
ਹੋ ਆ ਗਿਆ ਪੰਜਾਬ ਕੋਲੋਂ ਦੂਰ ਮਿੱਤਰਾ।
ਹਾਲਾਤਾਂ ਹੱਥੋਂ ਹੋ ਕੇ ਮਜਬੂਰ ਮਿੱਤਰਾ,
ਆ ਗਿਆ ਪੰਜਾਬ ਕੋਲੋਂ ਦੂਰ ਮਿੱਤਰਾ।
ਉਹ ਜਿੱਦਣ ਦੇ ਆਏ ਹਾਸੇ ਲੋਪ ਹੋ ਗਏ,
ਉਹ ਦਿਲ ਕਰਦਾ ਏ ਯਾਰ ਉੱਚੀ ਉੱਚੀ ਰੋਣ ਨੂੰ।
ਉਹ ਮਾਰੇ ਮਜਬੂਰੀਆਂ ਦੇ ਆਏ ਹੋਇਆਂ, ਦਿਲ ਕਰੇ ਛੱਡ ਕੇ ਪੰਜਾਬ ਆਉਣ ਨੂੰ।
ਕਿਹਦਾ ਹੋ
ਮਾਰੇ ਮਜਬੂਰੀਆਂ ਦੇ ਆਏ ਹੋਇਆਂ, ਕਿਹਦਾ ਦਿਲ ਕਰੇ ਛੱਡ ਕੇ ਪੰਜਾਬ ਆਉਣ ਨੂੰ। ਉਹ ਬਾਪੂ ਸਿਰੇ ਕਰਜ਼ੇ ਦੀ ਪੰਡ ਚੜੀਆ,
ਤੇ ਬੈਂਕ ਵਾਲਿਆਂ ਨੇ ਪਾਈ ਹੋਈ ਆ ਜਾਨ ਸੁੱਕਣੇ।
ਔਖੇ ਸੌਖੇ ਹੋ ਕੇ ਮੈਨੂੰ ਬਾਹਰ ਭੇਜਤਾ,
ਤੇ ਉਦੋਂ ਵੀ ਵਿਆਜੀ ਪਏ ਸੀ ਪੈਸੇ ਚੁੱਕਣੇ।
ਉਹ ਕੰਮ ਕਰਦੇ ਆ ਯਾਰੋ ਮਨ ਮਾਰ ਕੇ,
ਲਵ ਚੰਨਣ ਕੇ ਟਾਈਮ ਲੱਗੂ ਸੈੱਟ ਹੋਣ ਨੂੰ।
ਹੋ ਮਾਰੇ ਮਜਬੂਰੀਆਂ ਦੇ ਆਏ ਹੋਇਆਂ, ਕਿਹਦਾ ਦਿਲ ਕਰੇ।